ਮੰਨਦੇ ਨਹੀਂ ਨਾ, ਵਜਨ ਟਰੈਕਟਰ ਤੇ ਵਜਨ ਨਹੀਂ ਪੈਂਦਾ। ਜਦੋਂ ਹੁੱਕ ਤੇ ਪਾਣਗੇ ਵਜਨ ਪੈਣਾ ਟਰੈਕਟਰ ਤੇ। ਉਹ ਥੱਲੇ ਅੱਗ ਲੱਗੀ ਹੋਵੇ।
ਹੈਂ, ਪਾਈ ਹੈ।
ਭਾਈ, ਕੀ ਨਾਂ ਆਪਣਾ ਤੇ ਕਿੱਦਾਂ ਜਿਹੜੀ ਅੱਗ ਵਾਪਰੀ ਹੈ?
ਮੇਰਾ ਸੋਨੀ ਨਾਮ ਹੈ ਵੀਰੇ। ਅਸੀਂ ਵੀ ਗੱਠਾਂ ਲੈ ਕੇ ਆ ਰਹੇ ਸੀਗੇ ਤੇ ਤਾਰਾਂ ਜ਼ਿਆਦਾ ਨੀਵੀਆਂ ਹੋਣ ਕਾਰਨ, ਵੈਸੇ ਵੀ ਕੱਲ ਵੀ ਟਰਾਲੀਆਂ ਜ਼ਿਆਦਾ ਲੰਘੀਆਂ ਤਾਂ ਹੈਗੀਆਂ ਨੇ, ਪਰ ਕੁਝ ਜ਼ਿਆਦਾ ਨੀਵੀਆਂ ਤਾਰਾਂ ਹੋਣ ਕਾਰਨ ਤਾਰਾਂ ਆਪਸ 'ਚ ਭਿੜ ਗਈਆਂ ਤੇ ਉਹਦੇ ਕਾਰਨ ਅੱਗ ਲੱਗੀ ਹੈ, ਯਾਨੀ ਕਿ ਪਤੰਗਾ ਡਿੱਗ ਗਿਆ, ਪਤੰਗਾ ਡਿੱਗਣ ਨਾਲ ਅੱਗ ਲੱਗੀ ਹੈ ਜੀ ਬਾਈ।
ਤੁਸੀਂ ਕਿੱਥੋਂ ਤੇ ਕਿੱਥੇ ਲੈ ਕੇ ਜਾ ਰਹੇ ਸੀ? ਕਿੱਥੇ ਡੰਪ ਹੈਗਾ?
ਇਹ ਆ ਪਿੰਡ ਦਾ ਨਾਮ, ਇਹ ਡੰਪ ਤਾਂ ਹੈਗਾ ਸਾਡਾ ਜਲਾਲਪੁਰ, ਆਹ ਪਿੰਡ ਰਾਏਪੁਰ ਬਖਸ਼ ਤੋਂ ਭਰ ਕੇ ਲਿਆਂਦੀ ਸੀਗੀ ਬਾਈ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਫਾਇਰ ਬ੍ਰਿਗੇਡ ਆਈ, ਕਿੰਨਾ ਕੁ ਨੁਕਸਾਨ ਹੋ ਚੁੱਕਾ ਜੇ ਕਹਿ ਦਈਏ ਆਪਾਂ?
ਨੁਕਸਾਨ ਤਾਂ ਭਾਜੀ ਫਿਲਹਾਲ ਟਰਾਲਾ ਤਾਂ ਸਾਰਾ ਹੀ ਮੱਚ ਗਿਆ ਜੀ।
ਅੱਛਾ ਅੱਛਾ।
ਟਾਇਰ ਦੋਨੋਂ ਮੱਚ ਗਏ ਆ, ਇਹ ਤੁਸੀਂ ਦੇਖ ਹੀ ਰਹੇ ਹੋ, ਟਰਾਲਾ ਬਿਲਕੁਲ ਖਤਮ ਹੀ ਹੋ ਗਿਆ ਹੈਗਾ ਤੇ ਟਰੈਕਟਰ ਅਸੀਂ ਬੜੀ ਮੁਸ਼ਕਲ ਨਾਲ ਕੱਢਿਆ ਹੈਗਾ ਤੇ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ ਹੈਗਾ।
ਤੇ ਉੱਤੇ ਜਿਹੜੀ ਪਰਾਲੀ ਦਾ ਆਪਾਂ ਜੇ ਗੱਲ ਕਰੀਏ, ਉਹ ਕਿੰਨੇ ਕੁ ਸੀ?
ਪਰਾਲੀ ਹੈਗੀ ਜੀ 50-60 ਹਜ਼ਾਰ ਦੀ ਪਰਾਲੀ ਸੀਗੀ ਤੇ ਬਾਕੀ 3 ਲੱਖ ਦਾ ਟਰਾਲਾ ਸੀਗਾ ਜੀ। ਘੱਟੋ ਘੱਟ ਵੀ 4-5 ਲੱਖ ਦਾ ਨੁਕਸਾਨ ਤਾਂ ਹੈਗਾ ਜੀ।
ਕੀ ਕਹਿਣਾ ਚਾਹੁੰਦੇ ਜਿੱਦਾਂ ਤਾਰਾਂ ਨੀਵੀਆਂ ਨੇ?
ਬਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਤਾਰਾਂ ਦਾ ਕੁਝ ਮਾੜਾ ਮੋਟਾ ਹੱਲ ਕੀਤਾ ਜਾਵੇ। ਜਿੱਦਾਂ ਹੁਣ ਸਾਨੂੰ ਸਰਕਾਰ ਤਾਂ ਕਹਿ ਰਹੀ ਹੈ ਵੀ ਪਰਾਲੀ ਚੱਕਣੀ ਆ, ਹੁਣ ਪਰਾਲੀ ਚੱਕਣ ਦਾ ਕੋਈ ਸਾਨੂੰ ਹੱਲ ਵੀ ਕੀਤਾ ਜਾਵੇ ਨਾ ਵੀ ਕਿੱਦਾਂ ਨਿਕਲੀਏ ਅਸੀਂ ਪਰਾਲੀ ਲੈ ਕੇ। ਪਰਾਲੀ ਲੈ ਕੇ ਨਿਕਲੇ ਹੀ ਨਹੀਂ ਕਿਸੇ ਹਿਸਾਬ ਨਾਲ ਜਾਂਦਾ, ਤਾਰਾਂ ਇੰਨੀਆਂ ਨੀਵੀਆਂ ਨੇ, ਖੇਤਾਂ 'ਚੋਂ ਵੀ ਬੜੀ ਮੁਸ਼ਕਲ ਨਾਲ ਨਿਕਲਦੇ ਆ ਅਸੀਂ ਪਰਾਲੀ ਲੈ ਕੇ ਬਾਈ। ਬਹੁਤ ਪਰੇਸ਼ਾਨੀ ਹੈ, ਬੜਾ ਔਖਾ ਨਿਕਲਦੇ ਆ। ਪਿਛਲੀ ਵਾਰ ਵੀ ਸਾਡੇ ਇੱਕ ਟਰਾਲੇ ਦਾ ਨੁਕਸਾਨ ਹੋ ਗਿਆ ਸੀਗਾ, ਐਤਕੀ ਵੀ ਹੋ ਗਿਆ ਇੱਕ ਟਰਾਲੇ ਦਾ ਨੁਕਸਾਨ।
ਹਾਂਜੀ ਸਰ, ਇਹ ਕਿਵੇਂ ਹਾਦਸਾ ਵਾਪਰਿਆ ਤੇ ਕਿੱਦਾਂ ਪਤਾ ਲੱਗਾ ਤੁਹਾਨੂੰ, ਕੀ ਕਰ ਰਹੇ?
ਤੇ ਸਰ, ਸਾਡੇ ਕੰਟਰੋਲ ਰੂਮ ਤੇ ਕਾਲ ਆਈ ਇਹਨਾਂ ਦੀ ਕਿ ਟਰਾਲੀ ਵਿੱਚ ਗੱਠਾਂ ਨੂੰ ਅੱਗ ਲੱਗ ਗਈ ਆ, ਪਰਾਲੀ ਦੀਆਂ ਗੱਠਾਂ ਨੂੰ। ਤੇ ਅਸੀਂ ਉੱਥੋਂ ਤੁਰੰਤ ਹੀ ਅਸੀਂ ਉੱਥੋਂ ਕਪੂਰਥਲੇ, ਸਾਡਾ ਫਸਟ ਉੱਥੇ ਆਈ ਕੰਟਰੋਲ ਰੂਮ ਕਪੂਰਥਲੇ ਤੇ, ਅਸੀਂ ਉੱਥੋਂ ਤੁਰ ਪਏ ਆ। ਸਾਡੇ ਆਉਂਦੇ ਨੂੰ ਭੁਲੱਥ ਦੀਆਂ ਗੱਡੀਆਂ ਦੋਨੇ ਇੱਥੇ ਮੌਜੂਦ ਸੀ, ਇਹਨਾਂ ਨੇ ਅੱਗ ਬੁਝਾ ਕੇ ਪਾਣੀ ਭਰਨ ਗਏ ਸੀ। ਅਸੀਂ ਹੁਣ ਲੱਗੇ ਹੋਏ, ਤਿੰਨੇ ਗੱਡੀਆਂ ਲੱਗੀਆਂ ਹੋਈਆਂ। ਟਰਾਲੀ ਕਾਫੀ, ਅੱਗ ਤੇ ਕਾਫੀ ਹੱਦ ਤੱਕ ਕੰਟਰੋਲ ਹੋ ਗਈ। ਟਰਾਲੀ ਇਹਨਾਂ ਨੇ ਨਾ ਥੱਲੇ ਸੁੱਟੀ ਹੋਈ ਆ, ਉਸ ਕਰਕੇ ਥੋੜਾ ਦਿੱਕਤ ਆ ਰਹੀ, ਟਰਾਲੀ ਨਿਕਲਦੀ ਨਹੀਂ ਪਈ। ਟਰਾਲੀ ਹੁਣ ਹੌਲੀ ਹੌਲੀ ਕਰਕੇ ਸਾਈਡ ਤੇ ਅਸੀਂ ਅੱਗ ਬੁਝਾ ਰਹੇ ਹਾਂ।
ਤੇ ਕਿੰਨਾ ਕੁ ਨੁਕਸਾਨ ਜੇ ਕਹਿ ਦਈਏ ਇਹਨਾਂ ਦਾ ਹੋ ਗਿਆ?
ਨੁਕਸਾਨ ਤੇ ਹੁਣ ਇਹਨਾਂ ਦਾ ਹੀ ਆ, ਜਿੰਨੀ ਪਰਾਲੀ ਸੀ ਸਾਰੀ ਸੜ ਗਈ ਆ ਜੀ। ਇਹ ਤੇ ਹੁਣ ਇਹਨਾਂ ਨੂੰ ਪਤਾ ਕਿੰਨੇ ਦੀ ਪਰਾਲੀ ਆ, ਕੀ ਆ ਹਿਸਾਬ ਕਿਤਾਬ ਜੀ ਇਹਨਾਂ ਦਾ।
ਤੇ ਤੁਸੀਂ ਕਪੂਰਥਲੇ ਤੋਂ ਆਏ?
ਹਾਂਜੀ, ਕਪੂਰਥਲਾ ਫਾਇਰ ਬ੍ਰਿਗੇਡ ਤੋਂ ਆਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਫਾਇਰਮੈਨ ਹੈ ਜੀ।